ਕੱਲ੍ਹ ਨੂੰ ਚਰਨਜੀਤ ਸਿੰਘ ਚੰਨੀ ਸਾਹਿਬ, ਜਿਹੜੇ ਕਿ punjab ਦਾ ਮਾਣ ਬਣੇ ਨੇ ਔਰ punjab ਦੀ ਸ਼ਾਨ ਬਣੇ ਨੇ, ਦੁਆਬੇ ਦਾ ਮਾਣ ਬਣਿਆ ਔਰ ਸਾਡੇ ਇਲਾਕੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੋਟਾਂ ਪਾ ਕੇ ਸਭ ਤੋਂ ਵੱਡੀ ਲੀਡ punjab 'ਚੋਂ ਦਵਾ ਕੇ ਉਹਨਾਂ ਨੂੰ ਜਿੱਤ ਪ੍ਰਾਪਤ ਕੀਤੀ ਆ। ਮੈਂ ਇਸ ਕਰਕੇ ਕਹਿੰਦਾ ਕਿ ਕਾਂਗਰਸ ਨੇ ਪ- ਦੁਆਬੇ ਦੇ ਸਿਰ ਵੱਡਾ ਮਾਣ ਕੀਤਾ ਸੀ ਚੰਨੀ ਸਾਹਿਬ ਨੂੰ ਟਿਕਟ ਦੇ ਕੇ, ਔਰ ਦੁਆਬੇ ਦੇ ਲੋਕਾਂ ਨੇ ਉਸ ਮਾਣ ਨੂੰ ਬਰਕਰਾਰ ਰੱਖ ਕੇ ਅੱਜ punjab ਔਰ ਇੰਡੀਆ ਦੀ ਸ਼ਾਨ ਜਿਹੜੀ ਆ ਉਹ ਚਰਨਜੀਤ ਸਿੰਘ ਚੰਨੀ ਬਣਾਏ ਆ। ਉਹ ਕੱਲ੍ਹ ਨੂੰ ਸਾਡੇ ਸਾਰੇ ਹੀ ਵਰਕਰਾਂ ਦਾ, ਸਮੁੱਚੀ ਲੀਡਰਸ਼ਿਪ ਦਾ ਔਰ ਸਾਰੇ ਹਲਕੇ ਦਾ ਧੰਨਵਾਦ ਕਰਨ ਲਈ ਸਾਢੇ ਦਸ ਵਜੇ ਮਿਲਨ ਪੈਲਸ ਸੋਢੀ ਜੀ ਦੇ ਗੁਰਾਇਆ ਵਿਖੇ ਪਹੁੰਚ ਰਹੇ ਨੇ ਔਰ ਉਸ ਤੋਂ ਬਾਅਦ ਬਾਰਾਂ ਵਜੇ ਸਰਦਾਰ ਜੋਗਿੰਦਰ ਸਿੰਘ ਜੀ, ਚੇਅਰਮੈਨ ਮਾਰਕੀਟ ਕਮੇਟੀ ਬਿਲਗਾ ਦੇ ਪੈਲਸ ਪ੍ਰੀਤਮ ਪੈਲਸ ਤੇ ਫਿਲੌਰ ਬਾਰਾਂ ਵਜੇ ਪਹੁੰਚ ਰਹੇ ਨੇ। ਔਰ ਸਾਰੀ ਸੰਗਤ ਨੂੰ, ਸਾਰੇ ਵਰਕਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਗਰਮੀ ਵੀ ਬਹੁਤ ਆ, ਲੇਕਿਨ ਇਹ ਜਿਹੜੀ ਗਰਮੀ ਐਡੀ ਲੀਡ ਦੀ ਇਹਨਾਂ ਨੇ ਬਣਾਈ ਆ, ਉਹ ਵੀ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ। ਇਸ ਗਰਮੀ ਦਾ ਵੀ ਪਰਵਾਹ ਨਾ ਕਰਦੇ ਹੋਏ ਕੱਲ੍ਹ ਨੂੰ ਬਾਰਾਂ ਵਜੇ ਪ੍ਰੀਤਮ ਪੈਲਸ ਦੇ ਵਿੱਚ ਹਰ ਵਰਕਰ ਨੂੰ, ਹਰ ਲੀਡਰ ਨੂੰ, ਹਰ ਵਰਕ ਵੋਟਰ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਆਪਣੇ ਲੀਡਰ ਸਾਹਿਬ ਦੇ ਵਿਚਾਰ ਸੁਣੋ। ਔਰ ਜੋ ਮਾਣ ਦੁਆਬੇ ਦਾ ਕਾਂਗਰਸ ਨੇ ਬਖਸ਼ਿਆ, ਅਸੀਂ ਕਾਂਗਰਸ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡੇ ਵੱਡੇ ਲੀਡਰ ਨੂੰ, punjab ਦੇ ਮੁੱਖ ਮੰਤਰੀ ਨੂੰ ਜਲੰਧਰ ਲੋਕ ਸਭਾ ਤੋਂ ਟਿਕਟ ਦੇ ਕੇ ਨਵਾਜਿਆ ਔਰ ਦੁਆਬੇ ਨੇ ਉਹ ਮਾਣ ਨੂੰ ਬਰਕਰਾਰ ਰੱਖਿਆ। ਔਰ ਹੁਣ ਆਸ਼ਾ ਕਰਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਜੀ ਮੈਂਬਰ ਪਾਰਲੀਮੈਂਟ ਬਣ ਕੇ ਜ਼ਿਲ੍ਹੇ ਜਲੰਧਰ ਦੀ ਨਹੀਂ ਬਲਕਿ punjab ਦੀ ਆਵਾਜ਼ ਜਿਹੜੀ ਆ ਉਹ ਪਾਰਲੀਮੈਂਟ ਵਿੱਚ ਉਠਾਉਣਗੇ। ਜੋ ਆਸ਼ਾਵਾਂ ਲੋਕ ਸਭਾ ਹਲਕੇ ਦੇ ਵੋਟਰਾਂ ਨੇ ਉਹਨਾਂ ਤੇ ਰੱਖੀਆਂ, ਵਾਹਿਗੁਰੂ ਕਰੇ ਉਹ ਉਹਨਾਂ ਆਸ਼ਾਵਾਂ ਤੇ ਪੂਰਾ ਉਤਰਨ, ਇਹੀ ਸਾਡੀ ਦੁਆ ਆ। ਧੰਨਵਾਦ।